ਗੁੱਡ ਮਾਰਨਿੰਗ, ਤੇ ਅੱਜ ਲੈ ਕੇ ਆਏ ਹਾਂ ਕੰਪਿਊਟਰ ਸਾਇੰਸ ਦਾ ਪੇਪਰ ਵੀ, ਠੀਕ ਹੈ, 10th class ਦਾ ਕੰਪਿਊਟਰ ਸਾਇੰਸ ਦਾ ਮਾਡਲ ਟੈਸਟ ਪੇਪਰ ਰਹੂਗਾ ਇਹ। ਤਾਂ ਤੁਸੀਂ ਨੀਚੇ ਪੁੱਛੀ ਜਾਂਦੇ ਕਮੈਂਟ, ਯਾਰ ਇਹ ਰੀਅਲ ਹੈ, ਐਵੇਂ ਆ, ਇਹਦਾ ਕੁਛ ਨਹੀਂ ਕਰਨਾ, ਠੀਕ ਹੈ। ਇਹ ਮਾਡਲ ਟੈਸਟ ਪੇਪਰ ਹੁੰਦੇ ਆ ਸਿਰਫ, ਇਹਨਾਂ ਦੇ ਚਾਂਸਸ ਹੁੰਦੇ ਨੇ ਤੁਹਾਡੇ ਸਕੂਲ ਵਾਲੇ ਚੱਕ ਕੇ ਕਾਪੀ ਪੇਸਟ ਕਰਕੇ ਹੀ ਤੁਹਾਨੂੰ ਪੇਪਰ 'ਚ ਪਾ ਦੇਣ, ਮਤਲਬ ਇਹ ਚਾਂਸ ਹੁੰਦੇ ਆ। ਪਰ ਬਾਕੀ ਜਿਹੜਾ ਸਟਰਕਚਰ ਹੁੰਦਾ ਬਿਲਕੁਲ ਸੇਮ ਟੂ ਸੇਮ ਇਹਦੇ ਵਰਗਾ ਹੁੰਦਾ। ਸੋ ਇਹ ਚੀਜ਼ ਨਹੀਂ ਪੁੱਛਣੀ ਹੈਗੀ ਵੀ ਰੀਅਲ ਹੈਗਾ ਜਾਂ ਕੁਛ ਹੋਰ ਹੈਗਾ, ਹਨਾ। ਸੋ ਇਹ ਮਾਡਲ ਟੈਸਟ ਪੇਪਰ ਰਹੂਗਾ ਪਿਓਰ। ਤੇ ਤੁਸੀਂ ਇਹਨੂੰ ਚੈੱਕ ਕਿਵੇਂ ਕਰ ਸਕਦੇ ਹੋ, ਹੈ ਨਾ, ਕਿ ਕਿੱਥੋਂ ਡਾਊਨਲੋਡ ਕੀਤਾ ਜਾਂ ਕਿੱਥੋਂ ਨਹੀਂ, ਮੈਂ ਤੁਹਾਨੂੰ ਉਹ ਦਿਖਾਉਣਾ, ਹੈ ਨਾ। ਸੋ ਉਹਨੂੰ ਦੇਖਣ ਲਈ ਤੁਸੀਂ ਕਰਨਾ ਕੀ ਹੈ, ਤੁਸੀਂ ਜਾਣਾ ਵੀ ਪੰਜਾਬ ਐਜੂਕੇਟ ਦੀ ਐਪ 'ਤੇ, ਠੀਕ ਹੈ, ਜਿਹੜੀ ਆ ਸਾਹਮਣੇ ਐਪ ਖੁੱਲ੍ਹੀ ਪਈ ਤੁਹਾਡੇ ਕੋਲ, ਇੱਥੇ ਜਾਣਾ ਤੁਸੀਂ। ਇੱਧਰ ਇੰਟਰਫੇਸ ਖੁੱਲ੍ਹ ਜਾਣਾ ਕੁਛ ਨਾ ਕੁਛ, ਫਿਰ ਥੋੜ੍ਹਾ ਜਿਹਾ ਨੀਚੇ ਆਉਣਾ ਤੁਸੀਂ, ਦੇਖੋ ਲਿਖਿਆ ਹੋਇਆ ਨਾ PSEB syllabus, ਤੇ ਕਲਿੱਕ ਕਰ ਲੈਣਾ। ਉੱਥੇ ਤੁਹਾਨੂੰ ਮਿਲਣਾ ਸੈਂਪਲ ਪੇਪਰ, ਦੇਖੋ ਆ ਪਿਆ ਸੈਂਪਲ ਪੇਪਰ ਇਹ। ਇੱਥੋਂ 2025-26 ਸਿਲੈਕਟ ਕਰ ਲੈਣਾ ਤੁਸੀਂ ਨੇ। ਇਹ ਤੋਂ ਬਾਅਦ ਜਾ ਕੇ 2025-26 ਤੋਂ ਬਾਅਦ, 2025 ਤੋਂ ਬਾਅਦ 12ਵੀਂ, 10ਵੀਂ, ਸਾਰੇ 8ਵੀਂ, ਸਾਰੇ ਸਾਰੇ ਪਏ ਆ ਇੱਥੇ। ਤੇ ਤੁਸੀਂ ਖੋਲ੍ਹਣਾ 10th class ਦਾ, ਠੀਕ ਹੈ। ਉਹ ਸਭ ਤੋਂ ਉੱਪਰ ਦਿਖ ਰਿਹਾ ਕੰਪਿਊਟਰ ਸਾਇੰਸ ਦਾ, ਇਹ ਤੁਹਾਡਾ ਪੇਪਰ ਜਿਹੜਾ ਹੈਗਾ ਅੱਜ ਆਪਾਂ ਸੋਲਵ ਕਰ ਰਹੇ ਹਾਂ। ਸੋ ਇੱਦਾਂ ਤੁਸੀਂ ਜਾ ਕੇ ਸੋਲਵ ਕਰ ਸਕਦੇ ਹੋ, ਡਾਊਨਲੋਡ ਕਰ ਸਕਦੇ ਹੋ, ਠੀਕ ਹੈ, ਪੇਪਰਸ, ਠੀਕ ਹੈ। ਆਹ ਆ ਗਏ ਹੁਣ ਆਪਾਂ ਪੇਪਰ ਦੇਖ ਲਓ।
ਚਲੋ ਪੇਪਰ
ਦੇਖੋ ਪਹਿਲਾ ਹੈਗਾ ਭਾਗ ਊੜਾ, ਕਹਿੰਦੇ ਬਹੁ MCQ ਨੇ ਪਹਿਲੇ ਦੇ ਹੇਠ ਲਿਖਿਆਂ ਵਿੱਚੋਂ ਕਿਹੜੀ ਗੂਗਲ ਦੇ ਆਨਲਾਈਨ ਆਫਿਸ ਟੂਲ ਦੀ ਉਦਾਹਰਨ ਨਹੀਂ ਹੈ? ਕਿਹੜੀ ਹੈ? Google Slides, Google Documents, Open Office Writer, Google Sheets, ਠੀਕ ਹੈ। ਸੋ ਇਹਦਾ ਆਨਸਰ ਕੀ ਬਣ ਗਿਆ? ਓਪਨ ਆਫਿਸ ਰਾਈਟਰ, ਠੀਕ ਹੈ। ਪਹਿਲਾ ਦਾ ਆਨਸਰ ਇਹ ਆ। HTML ਡਾਕੂ ਵਿੱਚ ਟੇਬਲ ਰੋ ਬਣਾਉਣ ਲਈ ਕਿਹੜੇ ਟੈਗ ਦੀ ਵਰਤੋਂ ਕੀਤੀ ਜਾਂਦੀ ਹੈ? ਕਿਹੜੇ ਦੀ ਕੀਤੀ ਜਾਂਦੀ ਹੈ ਵੀ? TR tag ਦੀ, ਠੀਕ ਹੈ। ED option ਹੈ ਜਿਹੜਾ ਦਾ ਇਹ ਆਨਸਰ ਹੈ। ਚਲੋ ਵੀ ਦੇਖੋ, ਡੈਸ਼ ਵੈਬਸਾਈਟ ਜਾਂ ਵੈਬ ਪੇਜਾਂ ਦਾ ਇੱਕ ਸੰਗ੍ਰਹਿ ਹੁੰਦਾ ਹੈ? World wide web, websites, HTML ਤੇ ਹਾਈਪਰ ਟੈਕਸਟ। ਇਹਦਾ ਕੀ ਆ ਗਿਆ? ਵੈਬਸਾਈਟਸ। ਇੱਥੇ ਬਹੁਤ ਸਾਰੀਆਂ ਵੈਬਸਾਈਟਸ ਤੁਹਾਨੂੰ ਦੇਖਣ ਨੂੰ ਮਿਲ ਜਾਂਦੀਆਂ, ਠੀਕ ਹੈ ਵੀ। ਅੱਗੇ ਦੇਖ ਲਓ, ਹਾਂ, ਪਬਲਿਸ਼ਰ ਨੂੰ ਸਰਚ ਬਾਰ ਵਿੱਚ ਓਪਨ ਕਰਨ ਲਈ ਟਾਈਪ ਕੀਤਾ ਜਾਂਦਾ ਹੈ। ਕੀ ਟਾਈਪ ਕੀਤਾ ਜਾਂਦਾ ਬਈ? ਪਹਿਲਾ ਊੜਾ ਪਬਲਿਸ਼ਰ, ਪੇਂਟ, ਪਾਵਰ ਤੇ ਪਬਲੀਕੇਸ਼ਨ, ਠੀਕ ਹੈ। ਪਬਲਿਸ਼ਰ ਹੀ ਟਾਈਪ ਕੀਤਾ ਜਾਂਦਾ ਆਬਵੀਅਸਲੀ ਸਰਚ ਕਰਨ ਲਈ, ਠੀਕ ਹੈ। ਇਹ ਹੋ ਗਏ ਤੁਹਾਡੇ ਨੇ MCQs, ਠੀਕ ਹੈ। ਅੱਗੇ ਦੇਖ ਲਓ ਖਾਲੀ ਥਾਵਾਂ ਕਿਹੜੇ ਕਿਹੜੇ ਨੇ। ਪਹਿਲੀ ਕਿਹੜੀ ਹੈ? HTML text ਨੂੰ ਦੋ ਕਿਸਮਾਂ 'ਚ ਵੰਡਿਆ ਜਾਂਦਾ ਹੈ, ਡੈਸ਼ ਅਤੇ ਡੈਸ਼। ਕਿਹੜੇ ਕਿਹੜੇ ਨੇ ਵੀ? ਕੰਟੇਨਰ ਟੈਗਸ ਤੇ ਐਮਪਟੀ ਟੈਗਸ, ਇਹਦਾ ਆਨਸਰ ਇਹ ਹੈ। ਦੇਖੋ ਅੱਗੇ, ਨੇਮਸ ਐਂਕਰਸ ਨੂੰ ਡੈਸ਼ ਵੀ ਕਿਹਾ ਜਾਂਦਾ ਹੈ। ਕੀ ਕਿਹਾ ਜਾਂਦਾ? ਨੇਮਸ ਐਂਕਰ ਨੂੰ ਬੁੱਕ ਮਾਰਕਸ ਵੀ ਕਿਹਾ ਜਾਂਦਾ ਹੈ, ਠੀਕ ਹੈ। ਡੈਸ਼ ਇੱਕ ਅਜਿਹਾ ਪ੍ਰੋਗਰਾਮ ਹੈ ਜੋ ਯੂਜ਼ਰ ਅਤੇ ਕੰਪਿਊਟਰ ਹਾਰਡਵੇਅਰ ਵਿਚਕਾਰ ਇੱਕ ਇੰਟਰਫੇਸ ਦੇ ਤੌਰ 'ਤੇ ਕੰਮ ਕਰਦਾ ਹੈ। ਕਿਹੜਾ ਵੀ? Operating system, ਇਹਦਾ ਆਨਸਰ ਇਹ ਹੈ। ਫੋਰਥ ਦੇਖ ਲਓ ਵੀ, ਕਾਰੋਬਾਰੀ ਕਾਰਡ ਉਹ ਕਾਰਡ ਹੁੰਦੇ ਹਨ ਜਿਨ੍ਹਾਂ ਵਿੱਚ ਡੈਸ਼ ਤੇ ਡੈਸ਼ ਕਾਰੋਬਾਰੀ ਕਾਰਵਾਈ ਹੁੰਦੀ ਹੈ। ਕਿਹੜੇ ਤੇ ਪਤਾ ਨਾਂ ਅਤੇ ਪਤਾ ਸੰਪਰਕ ਜਰੂਰੀ, ਠੀਕ ਹੈ। ਇਹਦਾ ਆਨਸਰ ਇਹ ਬਣ ਗਿਆ, ਠੀਕ ਹੈ।
ਲੈ ਵੀ ਅੱਗੇ ਦੇਖੋ ਬਈ, ਪੂਰੇ ਨਾਮ ਲਿਖੋ ਕਹਿੰਦੇ। ਸਬ ਟੈਗ ਦਾ ਪੂਰਾ ਨਾਮ ਕੀ ਹੈ? ਇਹਦਾ ਨਾਮ ਕੀ ਹੈ ਵੀ? ਸਬਸਕ੍ਰਿਪਟ, ਠੀਕ ਹੈ, ਸੌਰੀ। HREF ਦਾ ਪੂਰਾ ਨਾਮ ਕੀ ਹੈ? Hyper text reference, okay ਜੀ। GUI ਦਾ ਪੂਰਾ ਨਾਮ ਕੀ ਹੈ? Graphical user interface. ਅੱਗੇ ਕੀ ਲਿਖਿਆ ਹੈ? WYSY, ਪਤਾ ਨਹੀਂ ਕੀ ਲਿਖਿਆ, ਦੇਖ ਲਓ। ਤਾਂ ਪੂਰਾ ਨਾਮ ਕੀ ਹੈ? ਇਹਦਾ ਨਾਮ ਕੀ ਹੈ? What you see in what you get, ਠੀਕ ਹੈ। ਇਹਦਾ ਨਾਮ ਪੂਰਾ ਨਾਮ ਹੈ what you see is what you get. ਸੋ ਅੱਗੇ ਚੱਲਦੇ ਹਾਂ ਆਪਾਂ ਭਾਗ ਆੜਾ, ਛੋਟੇ ਉੱਤਰਾਂ ਵਾਲੇ ਪ੍ਰਸ਼ਨ ਤੇ, ਠੀਕ ਹੈ ਜੀ। ਛੋਟੇ ਉੱਤਰਾਂ ਵਾਲੇ, ਸੋ ਛੋਟੇ ਉੱਤਰਾਂ ਵਾਲੇ ਪ੍ਰਸ਼ਨ ਕੁਛ ਇਸ ਤਰ੍ਹਾਂ ਦੇ ਨੇ। ਪਹਿਲਾ ਕੀ ਆਪਣਾ? ਗੂਗਲ ਡੌਕਸ ਦਾ ਵਰਣਨ ਕਰੋ, ਠੀਕ ਹੈ ਬਈ। ਗੂਗਲ ਡੌਕਸ, ਇੱਧਰ ਸਾਈਡ ਤੇ ਆਨਸਰ ਲਿਖਿਆ, ਲੈਫਟ ਹੈਂਡ ਦੇਖੋ। ਗੂਗਲ ਡੌਕਸ ਇੱਕ ਆਨਲਾਈਨ ਵਰਡ ਪ੍ਰੋਸੈਸਰ ਹੈ ਜੋ ਗੂਗਲ ਵੱਲੋਂ ਦਿੱਤਾ ਗਿਆ ਹੈ। ਇਸ ਵਿੱਚ ਯੂਜ਼ਰ ਇੰਟਰਨੈਟ ਨਹੀਂ ਰਾਹੀਂ ਦਸਤਾਵੇਜ਼ ਬਣਾਉਣ, ਸੋਧਣ ਅਤੇ ਹੋਰ ਨਾਲ ਸਾਂਝੇ ਕਰਨ ਦੀ ਸੁਵਿਧਾ ਲੈਂਦਾ ਹੈ। ਇਹ ਆਟੋਮੈਟਿਕ ਸੇਵ ਕਰਦਾ ਹੈ ਅਤੇ ਇੱਕੋ ਸਮੇਂ ਕਈ ਲੋਕਾਂ ਨੂੰ ਕੰਮ ਕਰਨ ਦੀ ਇਜਾਜ਼ਤ ਦਿੰਦਾ ਹੈ। ਸੋ ਇਹਦਾ ਆਨਸਰ ਬਣ ਗਿਆ, ਠੀਕ ਹੈ। ਪਹਿਲੇ ਦਾ ਵੀ ਚੈੱਕ ਕਰ ਲਓ ਤੁਸੀਂ, ਯਾਦ ਕਰ ਲਓ ਇਹਨੂੰ। ਤੇ ਸੈਕਿੰਡ ਦੇਖੋ, ਜਾਂ ਇਹ 'ਚ ਆਪਸ਼ਨ ਹੈਗੀ ਆਪਣੇ ਕੋਲੇ, ਨਹੀਂ, ਆਪਸ਼ਨ ਤਾਂ ਹੈ ਨਹੀਂ, ਅਗਲੇ ਜਾਣਾ। ਡੈਫੀਨੇਸ਼ਨ ਲਿਸਟ ਕੀ ਹੁੰਦੀ ਹੈ? HTML ਵਿੱਚ ਟੇਬਲ ਬਣਾਉਣ ਲਈ ਵੱਖ-ਵੱਖ ਮੁੱਢਲੇ ਟੈਗਸ ਦੇ ਨਾਮ ਲਿਖੋ, ਠੀਕ ਹੈ। ਡੈਫੀਨੇਸ਼ਨ ਲਿਸਟ ਕੀ ਹੁੰਦੀ ਹੈ, ਪਹਿਲਾਂ ਦੇਖ ਲੈਂਦੇ ਆਪਾਂ। HTML ਵਿੱਚ ਡੈਫੀਨੇਸ਼ਨ ਲਿਸਟ DL tag ਨਾਲ ਬਣਾਈ ਜਾਂਦੀ ਹੈ। ਇਸ ਵਿੱਚ DL definition term ਅਤੇ DD definition description ਵਰਤੇ ਜਾਂਦੇ ਹਨ। ਇਹ ਕਿਸੇ ਸ਼ਬਦ ਦੀ ਪਰਿਭਾਸ਼ਾ ਦੇਣ ਲਈ ਵਰਤੀ ਜਾਂਦੀ ਹੈ, ਠੀਕ ਹੈ ਵੀ, ਠੀਕ ਹੈ। ਇਹ ਆਨਸਰ ਹੈ। ਤੇ ਅਗਲਾ ਹੈਗਾ ਵਿਕਲਪ ਚ ਹੈਗਾ, HTML ਵਿੱਚ ਟੇਬਲ ਬਣਾਉਣ ਦੇ ਮੁੱਢਲੇ ਟੈਗ ਕਿਹੜੇ ਹਨ? ਕਿਹੜੇ ਕਿਹੜੇ ਟੈਗ ਲਿਖਣੇ ਆ ਵੀ ਇਕੱਲੇ, ਹਨਾ। ਸੋ ਕਿਹੜੇ ਕਿਹੜੇ ਨੇ? ਇੱਕ ਤਾਂ ਟੇਬਲ ਲਿਖਿਆ ਹੋਇਆ TR, TH, TD, ਠੀਕ ਹੈ। ਇਹ ਜਿਹੜੇ ਟੈਗਸ ਨੇ ਇਹ ਵਰਤੇ ਜਾਂਦੇ ਆ HTML table ਬਣਾਉਂਦੇ ਹਨ। ਚਲੋ ਵੀ ਅੱਗੇ ਦੇਖੀਏ ਆਪਾਂ ਹੁਣ 6 ਲੈ ਵੀ 6 ਕੀ ਹੈ? 6 ਕਹਿੰਦੇ ਬੈਚ ਆਪਰੇਟਿੰਗ ਕੀ ਹੈ? ਬੈਚ ਆਪਰੇਟਿੰਗ ਸਿਸਟਮ ਵਿੱਚ ਬਹੁਤ ਸਾਰੀਆਂ ਜੌਬਸ ਇਕੱਠੀਆਂ ਕਰਕੇ ਬੈਚ ਵੱਲੋਂ ਚਲਾਈਆਂ ਜਾਂਦੀਆਂ ਹਨ। ਇਸ ਵਿੱਚ ਯੂਜ਼ਰ ਅਤੇ ਕੰਪਿਊਟਰ ਵਿਚਕਾਰ ਡਾਇਰੈਕਟ ਇੰਟਰੈਕਸ਼ਨ ਘੱਟ ਹੁੰਦਾ ਹੈ, ਠੀਕ ਹੈ। ਇਹ ਸੀਗਾ ਇਹਦਾ 6th answer. ਇਹਦੇ 'ਚ ਮੈਨੂੰ ਲੱਗਦਾ ਆਪਸ਼ਨ ਵੀ ਹੈਗੀ ਹੈ ਇੱਕ ਨਾ। Firewall ਕੀ ਹੈ, ਇਹ ਦੇਖ ਲਿਆ। ਲੈ ਵੀ ਦੇਖ ਲਓ, Firewall ਕੀ, ਉਹ ਸਭ ਤੋਂ ਉੱਪਰ ਆਨਸਰ ਪਿਆ ਤਾਂ Firewall ਇੱਕ ਸਿਕਿਉਰਿਟੀ ਸਿਸਟਮ ਹੈ ਜੋ ਕੰਪਿਊਟਰ ਨੈਟਵਰਕ ਨੂੰ ਅਨਆਥੋਰਾਈਜ਼ਡ ਐਕਸੈਸ ਤੋਂ ਬਚਾਉਂਦਾ ਹੈ, ਠੀਕ ਹੈ ਜੀ। ਇਹਦਾ ਆਨਸਰ ਹੋ ਗਿਆ, ਇਹ ਆਪਸ਼ਨ ਸੀਗੀ ਇਹਦੇ 'ਚ। ਸੈਵਨਥ ਦੇਖੋ ਜੀ, ਸੈਵਨਥ, Desktop Publishing ਕੀ ਹੈ? Desktop Publishing ਕੀ ਹੈ? Desktop Publishing ਉਹ ਪ੍ਰਕਿਰਿਆ ਹੈ ਜਿਸ ਵਿੱਚ ਕੰਪਿਊਟਰ ਅਤੇ ਖਾਸ ਸੌਫਟਵੇਅਰ ਦੀ ਮਦਦ ਨਾਲ ਕਿਤਾਬਾਂ, ਮੈਗਜ਼ੀਨ, ਪੋਸਟਰ, ਬਰਾਊਜ਼ਰ ਆਦਿ ਦੀ ਡਿਜ਼ਾਈਨ ਤੇ ਛਪਾਈ ਕੀਤੀ ਜਾਂਦੀ ਹੈ, ਛਪਾਈ, ਠੀਕ ਹੈ ਬਈ। ਅੱਗੇ ਦੇਖ ਲਓ।
ਪ੍ਰਸ਼ਨ ਅੱਠਵਾਂ, ਵਿਗਿਆਨ ਲਈ ਕਿਹੜੀਆਂ ਕਿਹੜੀਆਂ ਪਬਲੀਕੇਸ਼ਨਸ ਵਰਤੀਆਂ ਜਾਂਦੀਆਂ ਹਨ? ਵਿਗਿਆਨ ਲਈ, ਸਾਇੰਸ ਲਈ ਬਈ, ਠੀਕ ਹੈ, ਵਿਗਿਆਪਨ ਲਈ, ਸੌਰੀ, ਵਿਗਿਆਪਨ ਲਿਖਿਆ ਹੋਇਆ ਹੈ ਨਾ, ਹਾਂਜੀ, ਐਡਵਰਟਾਈਜ਼ਮੈਂਟ ਲਈ ਯਾਨੀ ਕਿ। ਪਹਿਲਾਂ ਅਖਬਾਰ ਵਰਤਿਆ ਜਾਂਦਾ, ਮੈਗਜ਼ੀਨ ਵਰਤਿਆ ਜਾਂਦਾ, ਬਰਾਊਜ਼ਰ ਵਰਤਿਆ ਜਾਂਦਾ, ਪੈਂਪਲੇਟ ਵਰਤੇ ਜਾਂਦੇ ਨੇ ਵੀ, ਪੋਸਟਰ ਵਰਤਿਆ ਜਾਂਦਾ ਅਤੇ ਫਲਾਈਅਰਸ ਵਰਤੇ ਜਾਂਦੇ ਨੇ, ਠੀਕ ਹੈ। ਇਹ ਸੀਗੇ ਆਪਣੇ 8th question, ਠੀਕ ਹੈ। ਹੁਣ 9th question ਕਿਹੜਾ, ਇਹ ਦੇਖ ਲੈਂਦੇ ਆਪਾਂ। ਲੈ ਵੀ 9th ਆ ਗਿਆ ਲੌਂਗ ਕੁਐਸਚਨ ਹੈ ਨਾ, ਥੋੜ੍ਹੇ ਜਿਹੇ ਵੱਡੇ ਉੱਤਰ ਵਾਲੇ ਪਲੇਸ। ਆਫਲਾਈਨ ਤੇ ਆਨਲਾਈਨ ਆਫਿਸ ਦੇ ਟੂਲ ਦੀ ਤੁਲਨਾ ਕਰੋ, ਠੀਕ ਹੈ। ਜਦੋਂ ਆਪਸ਼ਨ ਵੀ ਹੈਗੀ ਹੈ ਇਹ 'ਚ। ਸਭ ਆਨਲਾਈਨ ਤੇ ਆਫਲਾਈਨ ਦੇਖ ਲੈਂਦੇ ਪਹਿਲਾਂ ਕੀ ਚੀਜ਼ ਹੈ। ਆਨਲਾਈਨ ਟੂਲਸ ਜਿਵੇਂ ਕਿ Google Docs, Google Sheets internet ਨਾਲ ਕੰਮ ਕਰਦੇ ਹਨ, ਆਟੋਮੈਟਿਕ ਸੇਵ ਹੁੰਦੇ ਹਨ, ਇੱਕੋ ਸਮੇਂ ਕਈ ਲੋਕਾਂ ਨੂੰ ਇਕੱਠੇ ਕੰਮ ਕਰਨ ਦੀ ਆਜ਼ਾਦੀ ਦਿੰਦੇ ਹਨ, ਠੀਕ ਹੈ। ਆਫਲਾਈਨ ਟੂਲ ਕਿਹੜੇ ਹੁੰਦੇ ਆ ਵੀ ਜਿਵੇਂ MS Word, Excel computer ਵਿੱਚ ਇੰਸਟਾਲ ਹੁੰਦੇ ਹਨ, ਬਿਨਾਂ ਇੰਟਰਨੈਟ ਤੋਂ ਚੱਲਦੇ ਹਨ, ਪਰ ਰੀਅਲ ਟਾਈਮ ਕੋਲੈਬੋਰੇਸ਼ਨ ਨਹੀਂ ਹੁੰਦੀ, ਠੀਕ ਹੈ। ਆਫਲਾਈਨ ਆਫਲਾਈਨ ਤੇ ਕੰਮ ਕਰੂਗਾ, ਆਨਲਾਈਨ ਆਨਲਾਈਨ, ਬਹੁਤ ਈਜ਼ੀ ਹੈ, ਠੀਕ ਹੈ। ਵਿਕਲਪ ਕਿਹੜਾ ਇਹਦੇ 'ਚ? ਸੌਫਟਵੇਅਰ ਹੁਕਮਾਂ ਦਾ ਸਮੂਹ ਹੈ ਜੋ ਉਸ ਕੰਪਿਊਟਰ ਨੂੰ ਕਿਸੇ ਕੰਮ ਕਰਨ ਲਈ ਦਿੰਦਾ ਹੈ, ਠੀਕ ਹੈ। ਸੋ ਇਹਨਾਂ ਨੇ ਪੁੱਛਿਆ ਕਿਸੇ ਕਹਿੰਦੇ ਸੌਫਟਵੇਅਰ ਕੀ ਹੁੰਦਾ, ਵੱਖ ਵੱਖ ਸੌਫਟਵੇਅਰ। ਇਹ ਬਈ ਇੱਕ ਇੰਪੋਰਟੈਂਟ ਕੁਐਸਚਨ, ਠੀਕ ਹੈ। ਸੌਫਟਵੇਅਰ ਵਾਲੇ ਨੂੰ ਪੜ੍ਹ ਕੇ ਜਾਓ ਚੰਗੀ ਤਰ੍ਹਾਂ। ਕਿਹੜੇ ਕਿਹੜੇ ਹੁਣ ਇਹਦੀ ਕਿਸਮਾਂ ਕਿਹੜੇ ਕਿਹੜੇ? System software, application software, utility software. ਜਦੋਂ ਅਸੀਂ ਪੜ੍ਹਦੇ ਸੀ ਉਦੋਂ ਵੀ ਇਹ ਸੇਮ ਟੂ ਸੇਮ ਸਾਨੂੰ ਕੁਐਸਚਨ ਪੇਪਰ 'ਚ ਆਇਆ ਸੀ ਨਾ। ਸੋ ਇਹ ਕੁਐਸਚਨ ਨੂੰ ਪੜ੍ਹ ਕੇ ਜਾਣਾ ਜ਼ਰੂਰੀ ਹੈ, ਠੀਕ ਹੈ। ਚਲੋ 10th ਦੇਖ ਲੈਂਦੇ। ਟੈਗਸ ਕੀ ਹੁੰਦੇ ਹਨ? HTML 'ਚ ਵਰਤੇ ਜਾਣ ਵਾਲੇ ਟੈਗਸ ਦੀਆਂ ਦੋ ਵੱਖ-ਵੱਖ ਕਿਸਮਾਂ ਲਿਖੋ, ਠੀਕ ਹੈ। ਟੈਗਸ ਕੀ ਹੁੰਦੇ ਨੇ? HTML tags web page ਬਣਾਉਣ ਲਈ ਵਰਤੇ ਜਾਂਦੇ ਹਨ। ਟੈਗਸ ਹਮੇਸ਼ਾ ਐਂਗਲ ਬ੍ਰੈਕਟ ਵਿੱਚ ਲਿਖੇ ਜਾਂਦੇ ਹਨ, ਠੀਕ ਹੈ। ਸੋ ਇਹ ਸੀਗਾ ਆਪਣਾ ਇਹਦਾ ਟੈਗਸ ਕੀ ਹੁੰਦੇ ਨੇ। ਹੁਣ ਆਪਾਂ ਕਿਸਮਾਂ ਦੇਖ, ਚਲੋ ਵੀ ਕਿਸਮਾਂ ਦੇਖ ਲਓ, ਇਹਦੀਆਂ ਕਿਸਮਾਂ ਕਿਹੜੀਆਂ ਕਿਹੜੀਆਂ ਨੇ। ਕਿਸਮਾਂ ਕੰਟੇਨਰ ਟੈਗਸ, ਠੀਕ ਹੈ। ਪਹਿਲੇ ਨੇ ਕੰਟੇਨਰ ਟੈਗਸ ਵੀ HTML ਜਿਵੇਂ ਲਿਖਿਆ ਹੋਇਆ HTML HTML body body, ਠੀਕ ਹੈ। ਇੱਕ ਹੈਸ਼ ਇੱਕ ਸਲੈਸ਼ ਨਾਲ ਪਾਇਆ ਹੋਇਆ, ਇੱਕ ਸਿੰਪਲ ਪਾਇਆ ਹੋਇਆ, ਠੀਕ ਹੈ। ਐਮਟੀ ਟੈਗਸ ਕਿਹੜੇ ਹੁੰਦੇ ਨੇ? BR, HR ਤੇ ਇਮੇਜ, ਠੀਕ ਹੈ। ਸੋ ਇਹ 'ਚ ਵਿਕਲਪ ਵੀ ਹੈਗਾ ਇੱਕ। ਵਿਕਲਪ ਕਿਹੜਾ ਵੀ ਆਰਡਰ ਲਿਸਟ ਵਿੱਚ ਨੰਬਰਿੰਗ ਹੁੰਦੀ ਹੈ, ਜਦ ਕਿ ਅਨਆਰਡਰ ਲਿਸਟ ਵਿੱਚ ਬੁਲੇਟਸ ਹੁੰਦੇ ਹਨ। ਵਿਕਲਪ ਕੀ ਸੀਗਾ? ਆਰਡਰ ਲਿਸਟ ਅਤੇ ਅਨਆਰਡਰ ਲਿਸਟ 'ਚ ਅੰਤਰ ਦੱਸੋ, ਠੀਕ ਹੈ। ਅੰਤਰ ਦੱਸਣਾ ਸੀਗਾ। ਆਰਡਰ ਲਿਸਟ ਕੀ ਹੈ? ਨੰਬਰਿੰਗ ਹੁੰਦੀ ਹੈ, ਰੋਜ਼ ਕੀ ਹੈ? ਬੁਲੇਟਸ ਹੁੰਦੇ, ਠੀਕ ਹੈ। ਤੁਸੀਂ ਇਹਨੂੰ ਹੋਰ ਵੀ ਥੋੜ੍ਹਾ ਜਿਹਾ ਪੜ੍ਹ ਲਿਓ, ਕੁਐਸਚਨ ਥੋੜ੍ਹਾ ਥੋੜ੍ਹਾ ਬਣਾ ਲਿਓ, ਠੀਕ ਹੈ, ਵੱਡੇ ਤੌਰ 'ਤੇ, ਕਿਉਂਕਿ ਲੌਂਗ ਆਨਸਰ ਵਾਲਾ ਘੱਟੋ ਘੱਟ 10 12 ਲਾਈਨਾਂ ਲਿਖੀ ਉਹਦੀਆਂ। ਸੋ ਲੌਂਗ ਕੁਐਸਚਨ ਨੂੰ ਹਮੇਸ਼ਾ ਲੌਂਗ ਵਾਂਗ ਹੀ ਟਰੀਟ ਕੀਤਾ ਜਾਵੇ, ਠੀਕ ਹੈ। ਲੌਂਗ ਲਿਖੋ, ਥੋੜ੍ਹਾ ਘੱਟ ਆਨਸਰ ਲਿਖਿਆ ਆਪਾਂ, ਤਾਂ ਤੁਸੀਂ ਵੱਡਾ ਆਨਸਰ ਲਿਖ ਦੇਣਾ, ਠੀਕ ਹੈ। ਹੋਰ ਵੀ ਇੱਕ ਦੋ ਪੁਆਇੰਟ ਲਿਖ ਦੇਣੇ ਨਾਲ। ਨੈਕਸਟ ਦੇਖੋ ਵੀ, ਨੈਕਸਟ ਹੈਗਾ ਡੈਸਕਟਾਪ ਪਬਲਿਸ਼ਿੰਗ ਦੀਆਂ ਵਿਸ਼ੇਸ਼ਤਾਵਾਂ ਦੱਸੋ। ਕਿਹੜੇ ਕਿਹੜੇ ਸਿਸਟਮ ਹੁੰਦੇ ਦੇਖ ਲੈਂਦੇ ਆ ਬਈ। ਪਹਿਲਾ ਹੈਗਾ ਉੱਚ ਗੁਣਵੱਤਾ ਵਾਲਾ ਆਊਟਪੁੱਟ, ਆਸਾਨ ਡਿਜ਼ਾਈਨ, ਗ੍ਰਾਫਿਕਸ ਅਤੇ ਤਸਵੀਰਾਂ ਦੀ ਵਰਤੋਂ, ਲੇਆਊਟਸ 'ਤੇ ਪੂਰਾ ਕੰਟਰੋਲ, ਘੱਟ ਖਰਚੇ ਵਾਲਾ, ਠੀਕ ਹੈ। ਇਹ ਇਹਦੀਆਂ ਇਸ ਕਿਸਮ ਹੋ ਗਏ। ਤੇ ਇੱਕ ਹੋ ਗਿਆ ਐਡੀਟਿੰਗ ਵਿੱਚ ਸੋਧਨ ਦੀ ਆਸਾਨੀ। ਚਲੋ ਜੀ, ਇਹ ਹੋ ਗਿਆ ਆਪਣਾ 11th ਵਿੱਚ। ਵਿਕਲਪ ਵੀ ਹੈਗਾ ਮਤਲਬ ਨਾ, ਹਾਂ ਹੈਗਾ, ਇਹ ਵੀ ਦੇਖਣਗੇ। ਲੈ ਕੁਐਸਚਨ ਕੀ ਹੈ?
ਕਿਤੇ Desktop Publishing ਅਤੇ ਵਰਡ ਪ੍ਰੋਸੈਸਿੰਗ ਸੌਫਟਵੇਅਰ 'ਚ ਕੋਈ 6 ਅੰਤਰ ਲਿਖੋ, 6 ਅੰਤਰ ਲਿਖਣਾ, ਲਿਖ ਦਿੰਦੇ ਆ ਫਿਰ। ਦੇਖ ਲਓ ਆਨਸਰ ਕੀ ਹੈ। DTP publishing ਲਈ, WP writing ਲਈ, ਠੀਕ ਹੈ। ਉਹ ਪਬਲਿਸ਼ਿੰਗ ਲਈ ਵਰਤਿਆ ਜਾਂਦਾ ਹੈ, ਰਾਈਟਿੰਗ ਲਈ, ਠੀਕ ਹੈ। ਤੁਸੀਂ ਇਹਨੂੰ ਬਾਕਸ ਤੇ ਬਣਾ ਕੇ ਲਿਖ ਦਿਓ ਨਾ, ਦੋ ਬਾਕਸ ਬਣਾ ਕੇ। DTP ਵਿੱਚ ਗ੍ਰਾਫਿਕਸ ਪਲੱਸ ਟੈਕਸਟ ਹੁੰਦੀ ਹੈ ਤੇ ਵਰਡ WP ਚ ਕੀ ਹੁੰਦਾ? ਟੈਕਸਟ ਪਲੱਸ ਓਰੀਐਂਟਡ, ਠੀਕ ਹੈ। DTP printing quality ਉੱਚੀ ਇਹਦੀ ਹਾਈ ਕੁਆਲਿਟੀ ਹੁੰਦੀ ਹੈ ਤੇ WP ਦੀ ਬੇਸਿਕ ਹੁੰਦੀ ਹੈ। ਫੋਰਥ ਦੇਖ ਲਓ, DTP multiple columns design ਤੇ WP ਚ ਕੀ ਲਿਖੋਗੇ? Single column. ਤੁਸੀਂ ਇਹਨੂੰ ਬਾਕਸ ਬਣਾ ਕੇ ਲਿਖੋਗੇ, ਠੀਕ ਹੈ। ਅੰਤਰ ਇੱਕ ਪਾਸੇ ਲਿਖ ਲਓਗੇ DTP, ਇੱਕ ਪਾਸੇ WP। ਤੇ ਅੱਗੇ ਦੇਖੋ, ਫਿਫਥ ਦੇਖ ਲਓ। ਫਿਫਥ ਕੀ? DTP layout designing ਲਈ ਵਰਤਿਆ ਜਾਂਦਾ ਤੇ WP simple typing ਲਈ। DTP professional use ਲਈ ਤੇ WP general use ਲਈ, ਠੀਕ ਹੈ। ਸੋ ਇਹ ਸੀਗਾ ਤੁਹਾਡੇ ਇਹਦੇ 6 ਅੰਤਰ, 6 ਅੰਤਰ। ਸੋ ਇੱਥੇ ਖਤਮ ਹੁੰਦਾ ਜੀ ਤੁਹਾਡਾ ਸਾਰਾ ਸਾਰਾ ਇਹ ਜਿਹੜਾ ਪੇਪਰ ਕੰਪਿਊਟਰ, ਠੀਕ ਹੈ। ਇਹਨੂੰ ਚੰਗੀ ਤਰ੍ਹਾਂ ਪੜ੍ਹ ਕੇ ਜਾਇਓ, ਠੀਕ ਹੈ। ਅਫੀਸ਼ੀਅਲ ਮਾਡਲ ਟੈਸਟ ਪੇਪਰ ਹੈ ਇਹ, ਤੁਹਾਨੂੰ ਦਿਖਾਇਆ ਵੀ ਹੈ ਨਾ ਮੈਂ ਆਪ ਉਹਦੇ ਐਜੂਕੇਅਰ ਐਪ 'ਚ। ਸੋ ਇਹਨੂੰ ਪੜ੍ਹ ਕੇ ਜਾਣਾ ਚੰਗੀ ਤਰ੍ਹਾਂ। ਦੂਸਰਾ ਕੰਮ ਕੀ ਹੈ? ਤੇ ਇਹਨੂੰ ਡਾਊਨਲੋਡ ਕਰਨ ਲਈ ਮੈਂ ਤੁਹਾਨੂੰ ਦੱਸ ਦਿੱਤਾ ਹਨਾ, ਪੰਜਾਬ ਐਜੂਕੇਟ ਦੀ ਐਪ ਤੇ ਜਾਇਓ, ਉੱਥੇ ਡਾਊਨਲੋਡ ਕਰ ਲਓ ਚੰਗੀ ਤਰ੍ਹਾਂ। ਜੇ ਨਹੀਂ ਤਾਂ ਇੱਥੋਂ ਸਕਰੀਨਸ਼ਾਟ ਹੀ ਮਾਰ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਹੈ ਨਹੀਂ। ਸਕਰੀਨਸ਼ਾਟ ਮਾਰ ਕੇ ਮੇਰੇ ਇੱਥੋਂ ਵੀਡੀਓ 'ਚ ਆਨਸਰ ਤੁਸੀਂ ਦੇਖ ਲਿਓ, ਲਿਖ ਕੇ ਦੇਖ ਲਿਓ ਇੱਕ ਵਾਰੀ। ਕੱਲ੍ਹ ਲਈ ਪੇਪਰ ਤੁਹਾਡਾ ਕੰਪਿਊਟਰ ਸਾਇੰਸ ਦਾ। So good luck, thank you for watching. ਜੇ ਤੱਕ ਦੇਖ ਹੀ ਲਈ ਹੈ ਤੇ ਕਮੈਂਟ ਕਰ ਦਿਓ ਬਈ, ਠੀਕ ਹੈ। ਕਮੈਂਟਾਂ ਨਾਲ ਤੁਹਾਡਾ ਹੌਸਲਾ ਹੋਰ ਮਿਲਦਾ। ਲਾਈਕ ਕਰ ਦਿਓ ਵੀਡੀਓ, ਸਬਸਕ੍ਰਾਈਬ ਕਰ ਦਿਓ। Thank you and bye bye.